ਸ੍ਰੀ ਅੰਮ੍ਰਿਤਸਰ ਵਿਖੇ ਬੀਤੀ ਰਾਤ ਏਅਰਪੋਰਟ ਤੇ 12 ਵਜੇ ਰਾਤ ਨੂੰ ਹੰਗਾਮਾ ਹੋ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਬੀਤੀ ਰਾਤ ਦੁਬਈ ਨੂੰ ਜਾਣ ਵਾਲੀ ਜਿਹੜੀ ਫਲਾਈਟ ਸੀ, ਉਹ ਕੈਂਸਲ ਹੋ ਜਾਂਦੀ ਹੈ ਤੇ ਲੋਕਾਂ ਨੂੰ 6 ਘੰਟੇ ਫਲਾਈਟ ਵਿੱਚ ਬਿਠਾਇਆ ਜਾਂਦਾ ਹੈ। ਪਰ ਇਸ ਤਰ੍ਹਾਂ ਦੀਆਂ ਵੀਡੀਓ ਸਾਹਮਣੇ ਆ ਰਹੀਆਂ, ਜਿਸ ਵਿੱਚ ਹੰਗਾਮਾ ਹੁੰਦਾ ਦਿਖਾਈ ਦੇ ਰਿਹਾ ਕਿ ਕਿਸ ਤਰ੍ਹਾਂ ਜਿਹੜਾ ਏਅਰਪੋਰਟ ਦਾ ਪ੍ਰਸ਼ਾਸਨ ਹੈ, ਉਹ ਲੋਕਾਂ ਨੂੰ ਠੰਡੇ ਰਹਿਣ ਦੀ ਅਪੀਲ ਕਰ ਰਿਹਾ ਤੇ ਨਾਲ ਹੀ ਜਿਹੜੇ ਲੋਕ ਨੇ, ਉਹ ਆਪਣੀ ਤਲਖੀ ਦਿਖਾ ਰਹੇ ਨੇ। ਤੁਸੀਂ ਵੀ ਦੇਖੋ ਇਹ ਖਾਸ ਤਸਵੀਰਾਂ।
सर, वो यहाँ पे भी आके हमारे साथ इस बात की नेगोशिएशन कर सकते हैं।
ਅਕਾਊਂਟੇਬਿਲਟੀ ਬਣਦੀ ਹੈ ਕਿ ਹਰ ਇੱਕ ਸਿੰਗਲ ਪਰਸਨ ਦੀ ਵੈਲਫੇਅਰ ਦੀ ਜ਼ਿੰਮੇਵਾਰੀ ਤੁਹਾਡੀ ਆ, ਠੀਕ ਹੈ? ਅਸੀਂ ਤੁਹਾਡੇ ਕਸਟਮਰ ਆ, ਠੀਕ ਹੈ? ਇੰਨੀ ਦੇਰ ਹੋ ਗਈ ਹੁਣ ਨੀਅਰਲੀ ਆਪਾਂ ਨੂੰ ਕਿੰਨੇ ਘੰਟੇ ਹੋ ਗਏ ਇੱਥੇ ਬੈਠੇ ਫਲਾਈਟ?
4-5 ਘੰਟੇ।
4 ਘੰਟੇ ਹੋ ਗਏ ਆ, ਠੀਕ ਹੈ? ਸਾਰਾ ਕਰੂ ਤੁਸੀਂ ਭੇਜਤਾ।
ਪਹਿਲਾਂ 6 ਘੰਟੇ ਉੱਥੇ ਵੇਟਿੰਗ ਹਾਲ
ਕਰੂ ਦੀ ਸੇਫਟੀ ਲਈ ਭੇਜਿਆ ਉਹਨਾਂ ਨੂੰ? ਨਹੀਂ, ਕਰੂ ਦੀ ਸੇਫਟੀ ਲਈ ਭੇਜਿਆ ਨਾ, ਠੀਕ ਹੈ? ਤੁਸੀਂ ਉਹਨਾਂ ਦੀ ਸੇਫਟੀ ਦੀ ਕਦਰ ਕਰਦੇ ਆ, ਸਾਡੀ ਸੇਫਟੀ ਦੀ, ਸਾਡੀ ਵੈਲਫੇਅਰ ਦੀ ਕੀ ਕਦਰ ਆ? ਅਸੀਂ ਤੁਹਾਡੇ ਕਸਟਮਰ ਆ। ਨਾ ਇੱਥੇ ਕੋਈ ਪਾਣੀ ਪੁੱਛਣ ਵਾਲਾ, ਨਾ ਇੱਥੇ ਕੋਈ ਖਾਣ ਪੀਣ ਨੂੰ ਪੁੱਛਣ ਵਾਲਾ ਕਿ ਹੁਣ ਸਾਰੀ ਦਿਹਾੜੀ ਹੋ ਗਈ ਇੱਥੇ ਵਿਹਲੇ ਬੈਠੇ, ਠੀਕ ਹੈ? ਤੁਹਾਡੀ ਵੇਟ ਕਰਦੇ, ਤੁਸੀਂ ਕਦੋਂ ਲੈ ਕੇ ਜਾਓਗੇ?